Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸਰਬਜੀਤ ਖਾਲਸਾ ਵੱਲੋਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਇੱਥੇ ਕਿਤੇ ਨਾ ਕਿਤੇ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਕਿ ਜੇਲ੍ਹ ਤੋਂ ਬਾਹਰ ਆਉਣਗੇ ਤੇ ਬਹੁਤ ਸਾਰੀਆਂ ਜਿਹੜੀਆਂ ਕਿਤੇ ਨਾ ਕਿਤੇ ਇਸ ਬਿਆਨ ਦੇ ਵਿੱਚ ਗੱਲਾਂ ਵੀ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਨੇ। ਤਾਂ ਜੇਕਰ ਇੱਥੇ ਆਪਾਂ ਹਿਸਾਬ ਲਗਾਉਂਦੇ ਹਾਂ, ਇੱਥੇ ਕਿਤੇ ਨਾ ਕਿਤੇ ਹੁਣ ਸਰਬਜੀਤ ਖਾਲਸਾ ਵੱਲੋਂ ਇਹ ਜਿਹੜੀ ਨਵੀਂ ਨੀਤੀ ਹੈ, ਇਹ ਤਿਆਰ ਕਰ ਲਈ ਗਈ ਹੈ। ਉਹਨਾਂ ਦੇ ਵੱਲੋਂ ਇੱਥੇ ਕਿਹਾ ਗਿਆ ਹੈ ਕਿ ਨਵੀਂ ਪਾਰਟੀ ਜਿਹੜੀ ਹੈ, ਹੁਣ ਉਹ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਤੇ ਨਵੀਂ ਪਾਰਟੀ ਬਣਾਉਣ ਦੇ ਹੋਏ ਕਿਤੇ ਨਾ ਕਿਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਇਹ ਨਵੀਂ ਪਾਰਟੀ ਮੈਂ ਇਕੱਲੇ ਨਹੀਂ, ਬਲਕਿ ਮੈਨੂੰ ਇੱਥੇ ਕਿਤੇ ਨਾ ਕਿਤੇ ਸਮਰਥਨ ਚਾਹੀਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਭਾਈ ਅੰਮ੍ਰਿਤਪਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਈ ਅੰਮ੍ਰਿਤਪਾਲ ਜਿਹੜੇ ਨੇ ਹਾਲ ਹੀ ਦੇ ਵਿੱਚ ਫਿਲਹਾਲ ਜੇਲ੍ਹ ਦੇ ਵਿੱਚ ਨੇ ਤੇ ਆਜ਼ਾਦ ਚੋਣ ਉਹਨਾਂ ਨੇ ਜਿੱਤੀ ਸੀ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ। ਹਾਲਾਂਕਿ ਉਹਨਾਂ ਨੇ ਚੋਣਾਂ ਤਾਂ ਜਿੱਤ ਲਈਆਂ ਨੇ, ਪਰ ਫਿਲਹਾਲ ਦੀ ਘੜੀ ਜੇਲ੍ਹ ਦੇ ਵਿੱਚ ਕਿਤੇ ਨਾ ਕਿਤੇ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ। ਤਾਂ ਹੁਣ ਕੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਵੱਲ ਦਾ ਰੁਖ ਕਰਨਗੇ ਜਾਂ ਫਿਰ ਜੇਲ੍ਹ ਦੇ ਅੰਦਰ ਹੀ ਰਹਿ ਕੇ ਜਿਹੜੀ ਨਵੀਂ ਪਾਰਟੀ ਹੈ ਉਹ ਚਲਾਉਣਗੇ? ਤਾਂ ਕਿਤੇ ਨਾ ਕਿਤੇ ਨਵੀਂ ਪਾਰਟੀ ਨੂੰ ਲੈ ਕੇ ਇੱਥੇ ਬਹੁਤ ਸਾਰੀਆਂ ਜਿਹੜੀ ਰਣਨੀਤੀਆਂ ਨੇ ਸਰਬਜੀਤ ਖਾਲਸਾ ਦੇ ਬਿਆਨ ਦੇ ਵਿੱਚ ਦੇਖਣ ਨੂੰ ਸੁਣਨ ਨੂੰ ਮਿਲੀਆਂ ਨੇ। ਇੱਥੇ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕਹੀਆਂ ਨੇ ਅਕਾਲੀ ਦਲ ਨੂੰ ਲੈ ਕੇ ਵੀ ਤੇ ਹੋਰ ਜਿਹੜੀ ਚੀਜ਼ਾਂ ਦੇ ਉੱਤੇ ਵੀ ਆਪਾਂ ਡਿਸਕਸ ਇੱਥੇ ਕਰਨ ਜਾ ਰਹੇ ਹਾਂ। ਇੱਥੇ ਸਭ ਤੋਂ ਪਹਿਲਾਂ ਆਪਣੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹਾਂ। ਹੈਲੋ, ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ, ਕੀ ਕਹਿਣਾ ਚਾਹੋਗੇ ਇੱਥੇ ਸੰਜੀਵ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ, ਹਾਲਾਂਕਿ ਬਹੁਤ ਇਸ ਜਿਹੜਾ ਬਿਆਨ ਨਿਕਲ ਕੇ ਆਇਆ ਸਰਬਜੀਤ ਖਾਲਸਾ ਜੀ ਦਾ, ਤਾਂ ਉਹਨਾਂ ਦੇ ਬਿਆਨ ਨੇ ਕਾਫੀ ਹਲਚਲ ਤਾਂ ਮਚਾਈ ਦਿੱਤੀ ਹੈ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਬਿਆਨ ਦੀ, ਤਾਂ ਬਿਆਨ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਆਪਾਂ ਇੱਥੇ ਨਵੀਂ ਜਿਹੜੀ ਪਾਰਟੀ ਹੈ ਉਹ ਬਹੁਤ ਬਹੁਤ ਜਿਹੜੀ ਜਲਦ ਹੈ ਬਣਾ ਸਕਦੇ ਹਾਂ। ਤੇ ਸਭ ਤੋਂ ਵੱਡਾ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਦਾ ਸਮਰਥਨ ਉਹਨਾਂ ਨੂੰ ਚਾਹੀਦਾ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਗਰ ਨਵੀਂ ਪਾਰਟੀ ਬਣਾਉਣ ਦੀ ਗੱਲ ਕੀਤੀ ਹੈ, ਦੇਖੋ ਨਵੇਂ ਨਵੇਂ ਹਜੇ ਮੈਂਬਰ ਪਾਰਲੀਮੈਂਟ ਬਣੇ ਆ ਜੀ ਦੋਨੋਂ ਬੰਦੇ, ਭਾਈ ਅੰਮ੍ਰਿਤਪਾਲ ਵੀ ਤੇ ਦਲਜੀਤ ਸਿੰਘ ਖਾਲਸਾ ਜੀ।
ਜੀ,
ਵਧੀਆ ਗੱਲ ਹੈ। ਦੇਖੋ ਲੋਕਾਂ ਨੇ ਕਿੰਨਾ ਜਿਹੜਾ ਮਾਣ ਇਹਨਾਂ ਨੂੰ ਜਾਂ ਪਿਆਰ ਕਿੰਨਾ ਵੋਟਾਂ ਦੇ ਰਾਹੀਂ ਦਿਖਾਇਆ, ਉਹ ਲੋਕ ਜਾਣਦੇ ਜੀ, ਇਤਿਹਾਸ ਗਵਾਹ ਹੈ ਜੀ।
ਜੀ,
ਉਹਦੇ ਹਿਸਾਬ ਨਾਲ ਅਗਰ ਇਹ ਦੋਨੋਂ ਦਿਮਾਗ ਹੈ ਜਾਂ ਇਹਨਾਂ ਦੇ ਨਾਲ ਹੋਰ ਬੰਦੇ ਜਿਹੜੇ ਵੀ ਚੱਲਣਾ ਚਾਹੁੰਦੇ ਜਾਂ ਚੱਲਣਗੇ ਜੀ, ਜਾਂ ਤਾਂ ਉਹ ਪਹਿਲੀਆਂ ਪਾਰਟੀਆਂ ਤੋਂ ਹਟ ਕੇ ਉਹਨਾਂ ਦੀ ਸੋਚ ਹੋਵੇ ਜੀ, ਹਟ ਕੇ ਮਤਲਬ ਇੱਕ ਰਲੀ ਵੀ ਸੋਚ, ਪਰਮਾਤਮਾ ਦੀ ਇੱਕ ਸੋਚ ਵੀ ਪਰਮਾਤਮਾ ਇੱਕ ਹੈ।
ਹੂੰ ਜੀ, ਹੂੰ
ਜਿੰਨਾ ਚਿਰ ਅਸੀਂ ਇਹ ਸੋਚ ਲੈ ਕੇ ਨਹੀਂ ਚੱਲਦੇ, ਓਨਾ ਚਿਰ ਚਾਹੇ ਅਸੀਂ ਹਜ਼ਾਰ ਪਾਰਟੀਆਂ ਬਣਾ ਲਈਏ, ਉਹੀ ਦਾ ਉਹੀ ਜਿਹੜਾ ਲੋਕਾਂ ਦੇ ਵਿੱਚ ਮੁੜ ਕੇ ਆ ਜਾਂਦਾ ਹੁੰਦਾ ਵੀ ਪਾਰਟੀ ਬਣੀ ਹੈ, ਪਾਰਟੀ ਦੇ ਬੰਦੇ ਵਿੱਚ ਫਿਰ ਏਦਾਂ ਲੱਗੇ ਕਰਨ।
ਜੀ,
ਦੇਖੋ, ਜਿਵੇਂ ਆਮ ਆਦਮੀ ਪਾਰਟੀ ਦਾ ਜਿਹੜਾ ਗਠਨ ਹੋਇਆ ਸੀਗਾ, ਉਸ ਟਾਈਮ ਕਿੰਨੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ। ਇੱਕ ਅੰਦੋਲਨ ਚ ਉੱਠ ਕੇ ਆਈ ਹੋਈ ਪਾਰਟੀ ਸੀਗੀ, ਧਰਨਿਆਂ ਚ ਉੱਠ ਕੇ ਆਈ ਪਾਰਟੀ ਸੀਗੀ। ਅੱਜ ਉਹੀ ਪਾਰਟੀ ਦੇ ਅਸੀਂ ਹਾਲ ਦੇਖਦੇ ਹਾਂ ਵੀ ਧਰਨੇ ਲੱਗੇ ਹੋਏ ਆ, ਕਿੰਨਾ ਕੁ ਉਹ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਨੇ, ਕਿੰਨਾ ਕੁ ਉਲਟ ਚੱਲਦੇ ਆ। ਕਹਿਣ ਦਾ ਮਤਲਬ ਇਹ ਹੈ, ਅਗਰ ਪਾਰਟੀ ਦਾ ਗਠਨ ਕਰਨਾ ਹੈ, ਪਾਰਟੀ ਗਠਿਤ ਕਰਨੀ ਹੈ, ਵਧੀਆ ਗੱਲ ਹੈ, ਲੇਕਿਨ ਇੱਕ ਚੰਗੀ ਸੋਚ ਨਾਲ ਚੰਗੇ ਬੰਦੇ, ਚੰਗੇ ਇਨਸਾਨ ਲੈ ਕੇ ਨਾਲ ਚੱਲੋ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਦੇਖੋ, ਇੱਥੇ ਜੇਕਰ ਸੰਜੀਵ ਜੀ ਗੱਲ ਕਰੀਏ ਇਸ ਬਿਆਨ ਦੀ, ਤਾਂ ਇਸ ਬਿਆਨ ਨੇ ਹਾਲਾਂਕਿ ਬਹੁਤ ਜਿਹੜੀ ਖਲਬਲੀ ਮਚਾ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ। ਤਾਂ ਇੱਥੇ ਉਹਨਾਂ ਦੇ ਵੱਲੋਂ ਬਿਆਨ ਦੇ ਵਿੱਚ ਕਥਿਤ ਤੌਰ ਤੇ ਇੱਕ ਜਿਹੜਾ ਗੱਲ ਕਹੀ ਗਈ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਾਫ਼ ਅਕਸ ਵਾਲੇ, ਸਾਫ਼ ਵਿਵਹਾਰ ਵਾਲੇ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹ ਵੀ ਇਸ ਪਾਰਟੀ ਨੂੰ ਅੱਗੇ ਜੁਆਇਨ ਕਰ ਸਕਦੇ ਨੇ। ਤਾਂ ਇੱਥੇ ਕਿਆਸ ਲੋਕ ਹੁਣ ਬਾਗੀ ਧੜੇ ਵੱਲ ਲਗਾਉਣ ਲੱਗ ਪਏ ਨੇ ਕਿ ਬਾਗੀ ਧੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਪਾਰਟੀ ਬਣਾਉਂਦਾ ਨਜ਼ਰ ਆ ਸਕਦਾ ਹੈ।
ਦੇਖੋ ਮੈਡਮ, ਅਗਰ ਪਾਰਟੀ ਬਣਾਉਣੇ ਵਾਲੇ ਇਹ ਸੋਚਦੇ ਆ ਕਿ ਅਸੀਂ ਬਾਗੀ ਧੜੇ ਚੋਂ ਬੰਦਿਆਂ ਨੂੰ ਲੈਣਾ, ਉਹਨਾਂ ਚੋਂ ਚੰਗੇ ਬੰਦਿਆਂ ਨੂੰ ਲੈਣਾ, ਦੇਖੋ ਇਹ ਸਾਡੇ ਹਿਸਾਬ ਨਾਲ ਨਹੀਂ ਜੀ ਹੈਗਾ ਠੀਕ, ਕਿਉਂਕਿ ਅਗਰ ਤੁਸੀਂ ਪਾਰਟੀ ਬਣਾਉਣੀ ਚਾਹੁੰਦੇ ਆ ਤਾਂ ਤੁਹਾਡਾ ਇਹ ਕਹਿਣਾ ਹੋਣਾ ਚਾਹੀਦਾ, ਜਿਹੜਾ ਬੰਦਾ ਚੰਗਾ ਹੋਊਗਾ, ਜਿਹੜੀ ਸੋਚ ਚੰਗੀ ਹੋਊਗੀ, ਪੰਜਾਬ ਦੀ ਗੱਲ ਕਰੂਗੀ, ਹਿੰਦੁਸਤਾਨ ਦੀ ਗੱਲ ਕਰੂਗੀ, ਉਹ ਸੋਚ ਸਾਡੇ ਚ ਆਵੇ।
ਜੀ।
ਕੋਈ ਪਾਰਟੀ ਨਾਲ ਪਿੱਛੇ ਸੰਬੰਧ ਰਿਹਾ ਹੋਵੇ, ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, ਲੇਕਿਨ ਸਾਡੇ ਜੋ ਇਨਸਾਨ ਆਵੇ ਜਿਹੜਾ ਇੱਕ ਅਲੱਗ ਅਲੱਗ ਲੋਕਾਂ ਦੀ ਸੋਚ ਤੇ ਚੱਲਣ ਵਾਲੀ ਜਿਹੜੀ ਪਾਰਟੀ ਹੈ ਸਾਡੀ ਬਣਾ ਸਕੇ।
ਜੀ ਜੀ। ਬਿਲਕੁਲ ਜੀ, ਬਿਲਕੁਲ। ਤੇ ਕਿਤੇ ਨਾ ਕਿਤੇ ਦੇਖੋ, ਇੱਥੇ ਹੁਣ ਆਜ਼ਾਦ ਪਾਰਟੀ ਜਿਹੜੀ ਹੈ ਉਹ ਬਣ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਕੀ ਪਤਾ ਇੱਥੇ ਪਾਰਟੀ ਜਿਹੜੀ ਹੈ ਉਹ, ਹਾਲਾਂਕਿ ਪਾਰਟੀ ਦਾ ਨਾਂ ਕੀ ਹੋਵੇਗਾ, ਪਾਰਟੀ ਦੇ ਵਿੱਚ ਬਾਗੀ ਧੜੇ ਜਿਹੜੇ ਨੇ, ਉਹ ਬਾਗੀ ਧੜਿਆਂ ਦੇ ਲੀਡਰ ਜਿਹੜੇ ਨੇ ਦਿਖਾਈ ਦੇਣਗੇ ਜਾਂ ਨਹੀਂ ਦਿਖਾਈ ਦੇਣਗੇ, ਇਹ ਵੀ ਵੱਡਾ ਸਵਾਲ ਹੈ। ਦੂਸਰਾ ਸਵਾਲ ਇੱਥੇ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਂਦੇ ਨੇ ਜਾਂ ਫਿਰ ਜੇਲ੍ਹ ਦੇ ਵਿੱਚੋਂ ਹੀ ਇਹ ਪਾਰਟੀ ਕਿਤੇ ਨਾ ਕਿਤੇ ਚੱਲੇਗੀ?
ਦੇਖੋ ਮੈਡਮ, ਪਾਰਟੀ ਬਣਾਉਣਾ ਇੱਕ ਸੌਖੀ ਗੱਲ ਨਹੀਂ ਜੀ, ਬਹੁਤ ਔਖਾ ਕਦਮ ਹੈ ਜੀ, ਬਹੁਤ ਔਖਾ ਰਸਤਾ ਹੈ।
ਜੀ।
ਕਿਉਂਕਿ ਪਾਰਟੀ ਮੰਨ ਲਓ ਹੁਣ ਅਸੀਂ ਸਾਡੀਆਂ ਤਿੰਨ ਧਿਰਾਂ ਜੀ, ਚੌਥੀ ਧਿਰ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਲੋਕਾਂ ਨੇ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਕਾਮਯਾਬ ਹੋਏ ਜੀ।
ਜੀ।
ਮੁੜ ਕੇ ਉਹਨਾਂ ਨੂੰ ਪਾਰਟੀਆਂ ਭੰਗ ਕਰਨੀਆਂ ਪੈ ਗਈਆਂ ਜੀ। ਚੌਥੀ ਧਿਰ ਬਣਾਉਣੀ, ਚੌਥਾ ਧੜਾ ਬਣਾਉਣਾ ਇੱਕ ਮਜ਼ਬੂਤੀ ਨਾਲ ਬਣਾਉਣ ਦੀ ਜ਼ਰੂਰਤ ਹੈ। ਮਜ਼ਬੂਤੀ ਵਾਲੇ ਸੂਝਵਾਨ ਜਿਹੜੇ ਲੋਕ ਆ ਉਹਨਾਂ ਨੂੰ ਨਾਲ ਲੈਣ ਦੀ ਜ਼ਰੂਰਤ ਆ, ਆਮ ਲੋਕਾਂ ਨੂੰ ਨਾਲ ਲੈਣ ਦੀ ਜ਼ਰੂਰਤ ਹੈ। ਅਗਰ ਅਸੀਂ ਉਹੀ ਆਪਣੀ ਰਾਜਨੀਤੀ ਦੇ ਤੱਕੇ ਰਹਿਣਾ ਵੀ ਇਕੱਠੇ ਕਰਕੇ ਪਾਰਟੀ ਬਣਾ ਕੇ ਅਸੀਂ ਉਹੀ ਕੰਮ ਕਰਨੇ ਜੋ ਪਹਿਲੀਆਂ ਪਾਰਟੀਆਂ ਕਰਨੀਆਂ, ਫਿਰ ਕੋਈ ਫਾਇਦਾ ਨਹੀਂ ਜੀ ਪਾਰਟੀ ਬਣਾਉਣ ਦਾ।
ਬਿਲਕੁਲ ਬਿਲਕੁਲ। ਤੇ ਸੰਜੀਵ ਜੀ, ਦੇਖੋ, ਨਵੀਂ ਪਾਰਟੀ, ਜਿੱਦਾਂ ਕਿ ਤੁਸੀਂ ਵੀ ਦੱਸਿਆ ਕਿ ਨਵੀਂ ਪਾਰਟੀ ਬਣਾਉਣਾ ਹਾਲਾਂਕਿ ਬਹੁਤ ਔਖਾ ਕੰਮ ਹੈ, ਨਵੇਂ ਸਿਰੇ ਤੋਂ ਜਿਹੜੇ ਕੰਮ ਨੇ ਸ਼ੁਰੂ ਕਰਨੇ ਪੈਂਦੇ ਨੇ, ਨਵੇਂ ਸਿਰੇ ਤੋਂ ਜਨਤਾ ਨੂੰ ਨਾਲ ਜੋੜ ਕੇ ਚੱਲਣਾ ਇੱਕ ਬਹੁਤ ਵੱਡਾ ਟਾਸਕ ਆਪਣੇ ਆਪ ਦੇ ਵਿੱਚ ਹੈ। ਪਰ ਇੱਥੇ ਕੀ ਲੱਗਦਾ ਹੈ ਕਿ ਜੇਕਰ ਅੱਜ ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਨੇ, ਦੇਖੋ, ਜਿੱਥੇ ਜੇਕਰ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਨੈਸ਼ਨਲ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ, ਪਾਰਟੀਆਂ ਤਾਂ ਹਾਲਾਂਕਿ ਬਹੁਤ ਨੇਗੀਆਂ, ਪਰ ਇੱਥੇ ਕੰਮ ਕਰਨ ਵਾਲੀ ਪਾਰਟੀ ਬਹੁਤ ਘੱਟ। ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਕਿ ਸਾਰੀਆਂ ਹੀ ਪਾਰਟੀਆਂ ਇੱਕੋ ਜਿਹੀਆਂ ਨੇ, ਵਾਅਦੇ ਤਾਂ ਸਾਰੇ ਕਰਦੇ ਨੇ ਪਰ ਪੂਰਾ ਕੋਈ ਨਹੀਂ ਕਰਦਾ। ਤਾਂ ਇੱਥੇ ਸਰਬਜੀਤ ਖਾਲਸਾ ਜੇਕਰ ਹੁਣ ਉਹਨਾਂ ਨੇ ਬਿਆਨ ਦਿੱਤਾ ਕਿ ਨਵੀਂ ਪਾਰਟੀ ਬਣ ਸਕਦੀ ਹੈ, ਤਾਂ ਲੋਕਾਂ ਦੇ ਪਰਪਸ ਤੋਂ ਇਹ ਪਾਰਟੀ ਬਣਾਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਗੱਲ ਵਿੱਚ ਹੋਰ ਕਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਇਹ ਮਸਲਾ ਹੈ, ਅਸੀਂ ਨਵੀਂ ਪਾਰਟੀ ਬਣਾ ਕੇ ਹੀ ਚੁੱਕਾਂਗੇ।
ਦੇਖੋ ਬਿਲਕੁਲ ਮੈਡਮ, ਦੇਖੋ ਬੰਦੀ ਸਿੰਘਾਂ ਦੀ ਅਸੀਂ ਨਾਲ ਨਾਲ ਬਹੁਤ ਵਾਰ ਗੱਲ ਜੋੜਦੇ ਹੁੰਦੇ ਹਾਂ, ਜਦ ਵੀ ਬੰਦੀ ਸਿੰਘਾਂ ਦਾ ਸਵਾਲ ਆਉਂਦਾ ਜੀ ਵੀ ਪਾਰਟੀਆਂ ਜਾਂ ਭਾਈ ਦਲਜੀਤ ਸਿੰਘ ਖਾਲਸਾ ਜਾਂ ਭਾਈ ਅੰਮ੍ਰਿਤਪਾਲ ਜਾਂ ਹੋਰ ਕੋਈ ਵੀ ਹੈ, ਇਹ ਅਗਰ ਬੰਦੀ ਸਿੰਘਾਂ ਦੀ ਗੱਲ ਕਰਦਾ, ਨਾਲ ਨਾਲ ਉਹ ਬੇਗੁਨਾਹ ਦੀ ਗੱਲ ਕਰਨੀ ਹੈ ਅਸੀਂ, ਜਿਹੜੇ ਬੇਗੁਨਾਹ ਹੋਰ ਵੀ ਬੈਠੇ ਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਨਾਲ ਨਜਾਇਜ਼ ਹੋਈ ਵੀ ਹੈ, ਉਹਦੇ ਵਿੱਚ ਕਾਨੂੰਨ ਨੂੰ ਬਦਲਾਅ ਚ ਲਿਆਉਣ ਦੀ ਜ਼ਰੂਰਤ ਹੈ ਜੀ।
ਜੀ, ਹੂੰ ਹੂੰ
ਜਿਵੇਂ ਹੁਣ ਇਹ ਦੋਨੋਂ ਬੰਦੇ ਮੈਂਬਰ ਪਾਰਲੀਮੈਂਟ ਬਣ ਗਏ ਜੀ, ਇਹ ਆਪਣਾ ਮਸਲਾ ਲਿਜਾ ਕੇ ਸੈਂਟਰ ਸਰਕਾਰ ਦੇ ਅੱਗੇ ਲੋਕ ਸਭਾ 'ਚ ਰੱਖ ਸਕਦੇ ਆ, ਉੱਥੋਂ ਮਾਨਯੋਗ ਅਦਾਲਤਾਂ 'ਚ ਜਾ ਕੇ ਇਹ ਕਿਤੇ ਨਾ ਕਿਤੇ ਕਾਨੂੰਨ ਚੇਂਜ ਹੋ ਸਕਦਾ। ਕਾਨੂੰਨ ਚੇਂਜ ਹੋ ਗਿਆ, ਫਿਰ ਆਪਣੇ ਆਪ ਜਿਹੜੇ ਬੰਦੀ ਸਿੰਘ ਵੀ ਬਾਹਰ ਆਉਣਗੇ, ਜਿਨ੍ਹਾਂ ਨਾਲ ਨਜਾਇਜ਼ ਹੋਈ ਵੀ ਉਹ ਵੀ ਬਾਹਰ ਆਉਣਗੇ।
ਬਿਲਕੁਲ ਜੀ ਬਿਲਕੁਲ। ਫਿਲਹਾਲ ਦੀ ਘੜੀ ਤਾਂ ਦੇਖੋ ਵੱਡੇ ਕਿਆਸ ਇਸ ਦੇ ਵਿੱਚ ਲਗਾਏ ਜਾ ਰਹੇ ਨੇ, ਕਿਉਂਕਿ ਬਿਆਨ ਨੇ ਖਲਬਲੀ ਮਚਾ ਦਿੱਤੀ ਹੈ ਹਰ ਪਾਸੇ। ਸ਼੍ਰੋਮਣੀ ਅਕਾਲੀ ਦਲ ਵੀ ਦੋ ਪਾਰਟ ਜਿਹੜਾ ਹੋ ਚੁੱਕਿਆ, ਆਪਾਂ ਨੂੰ ਦਿਖ ਹੀ ਰਿਹਾ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਸ ਤਰੀਕੇ ਦੀ ਫੁੱਟ ਪਈ ਹੋਈ ਹੈ। ਤਾਂ ਇੱਥੇ ਲਗਾਤਾਰ ਲੋਕਾਂ ਵੱਲੋਂ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਵੱਡੇ ਜਿਹੜੇ ਚਿਹਰੇ ਨੇ, ਚੰਦੂ ਮਾਜਰਾ ਹੋ ਗਏ, ਬੀਬੀ ਜਗੀਰ ਕੌਰ ਹੋ ਗਏ, ਹੋਰ ਵੀ ਜਿਹੜੇ ਬਹੁਤ ਸਾਰੇ ਨੇ, ਮਲੂਕਾ ਸਾਹਿਬ ਹੋ ਗਏ, ਤਾਂ ਇੱਥੇ ਇੰਨਾ ਵੱਡੇ ਚਿਹਰਿਆਂ ਦੇ ਵਿੱਚੋਂ ਵੀ ਕੋਈ ਨਾ ਕੋਈ ਜਿਹੜਾ ਇਸ ਪਾਰਟੀ ਨੂੰ ਜੁਆਇਨ ਕਰਦਾ ਅੱਗੇ ਨਜ਼ਰ ਆ ਸਕਦਾ ਹੈ, ਕੀ ਲੱਗਦਾ ਹੈ?
ਦੇਖੋ ਮੈਡਮ, ਵੱਡਾ ਚਿਹਰਾ ਤਾਂ ਉਹੀ ਹੁੰਦਾ ਹੈ ਜਿਹੜਾ ਵੱਡੇ ਚੰਗੇ ਕੰਮ ਕਰੂਗਾ ਜੀ।
ਜੀ।
ਦੇਖੋ ਵੱਡਾ ਚਿਹਰਾ ਕੋਈ ਅਲੱਗ ਥੋੜੀ ਆਮ ਉਹ ਲੋਕਾਂ ਦਾ ਚੁਣਿਆ ਹੋਇਆ ਇੱਕ ਨੁਮਾਇੰਦਾ ਹੁੰਦਾ, ਕਿਸੇ ਨੂੰ ਲੋਕ MLA ਬਣਾ ਦਿੰਦੇ, ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾ ਦਿੰਦੇ, ਕਿਸੇ ਨੂੰ CM ਬਣਾ ਦਿੰਦੇ, ਕਿਸੇ ਨੂੰ ਪ੍ਰਧਾਨ ਮੰਤਰੀ ਬਣਾ ਦਿੰਦੇ।
ਹੂੰ ਜੀ।
ਲੇਕਿਨ ਵੱਡਾ ਚਿਹਰਾ ਤਦ ਬਣਦਾ ਜਦੋਂ ਉਹਦੇ ਕੰਮ ਵੱਡੇ ਹੁੰਦੇ ਆ, ਉਹਨੇ ਵੱਡੀ ਸੋਚ ਰੱਖ ਕੇ ਲੋਕਾਂ ਦੇ ਕੰਮ ਕੀਤੇ ਹੁੰਦੇ ਆ, ਲੋਕਾਂ ਦੇ ਹਿੱਤਾਂ 'ਚ ਕੰਮ ਕੀਤੇ ਹੁੰਦੇ ਆ।
ਹੂੰ
ਦੇਖੋ ਜੇ ਅਸੀਂ ਪਾਰਟੀ ਬਣਾਉਣ ਦੀ ਗੱਲ ਕਰਦੇ ਆ ਮੈਡਮ, ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਵੀ ਅਗਰ ਇਹ ਕਦਮ ਚੱਕਣਾ ਹੈ ਤਾਂ ਲੋਕਾਂ ਦੇ ਨਾਲ ਚੱਲ, ਲੋਕਾਂ ਨੂੰ ਨਾਲ ਲੈ ਕੇ ਚੱਲੋ, ਚੰਗੀ ਸੋਚ ਨਾਲ ਲੈ ਕੇ ਚੱਲੋ, ਸਹੀ ਦਿਮਾਗ ਤੇ ਸਹੀ ਸੋਚ ਨਾਲ ਅਸੀਂ ਚੱਲੂਗੇ ਤਾਂ ਅਸੀਂ ਪਾਰਟੀ ਬਣਾਉਣ 'ਚ ਕਾਮਯਾਬ ਹੋ ਸਕਦੇ।
ਹੂੰ ਬਿਲਕੁਲ ਜੀ ਬਿਲਕੁਲ। ਤਾਂ ਕਿਤੇ ਦੇਖੋ ਪਾਰਟੀ ਬਣਾਉਣ 'ਚ ਕਾਮਯਾਬੀ ਤਾਂ ਹਾਸਿਲ ਹੋ ਹੀ ਸਕਦੀ ਹੈ, ਪਰ ਇੱਥੇ ਜਿਹੜੇ ਵੱਡੇ ਸਵਾਲ ਇਹੀ ਸੀ ਕਿ ਭਾਈ ਅੰਮ੍ਰਿਤਪਾਲ ਵੀ ਹਾਲ ਹੀ ਦੇ ਵਿੱਚ ਜੇਲ੍ਹ ਦੇ ਵਿੱਚ ਨੇ। ਦੂਜੇ ਪਾਸੇ ਸਰਕਾਰਾਂ ਕਿਤੇ ਨਾ ਕਿਤੇ, ਲੋਕਾਂ ਦਾ ਇਹ ਕਹਿਣਾ ਹੈ ਕਿ ਸਰਕਾਰਾਂ ਕਿਤੇ ਨਾ ਕਿਤੇ ਫਸਾਉਣ ਦੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਕਰ ਰਹੀਆਂ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਭਰਾ ਜੇਕਰ ਹਰਪ੍ਰੀਤ ਦੀ ਵੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਪੁਲਿਸ ਨੂੰ ਉਹਨਾਂ ਤੋਂ ਜਿਹੜਾ ਡਰੱਗ ਕਿਤੇ ਨਾ ਕਿਤੇ ਮਿਲੀ ਹੈ, ਜਿਸ ਦੇ ਕੇਸ ਦੇ ਵਿੱਚ ਹੁਣ ਇਹ ਜਿਹੜਾ ਮਸਲਾ ਚੱਲ ਰਿਹਾ ਹੈ। ਤਾਂ ਇੱਥੇ ਕੀ ਕਹਿ ਸਕਦੇ ਹਾਂ ਕਿ ਇੱਥੇ ਹੁਣ ਪੰਜਾਬ ਦੇ ਵਿੱਚ ਜਿਹੜੀ ਸਥਿਤੀਆਂ ਨੇ ਅੱਗੇ ਅੱਗੇ ਹੋਰ ਵੀ ਗੰਭੀਰ ਹੋ ਸਕਦੀਆਂ ਨੇ?
ਦੇਖੋ ਮੈਡਮ, ਸਥਿਤੀਆਂ ਤਾਂ ਜਿਹੜੀਆਂ ਪੰਜਾਬ ਦੀਆਂ ਪਹਿਲਾਂ ਹੀ ਬਹੁਤ ਗੰਭੀਰ ਹੈ ਜੀ, ਇੰਨੀਆਂ ਗੰਭੀਰ ਆ ਵੀ ਮੌਜੂਦਾ ਸਰਕਾਰਾਂ ਵੱਲੋਂ ਧਿਆਨ ਨਹੀਂ ਜੀ, ਜਿਹੜੀਆਂ ਪਾਰਟੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਧਿਆਨ ਨਹੀਂ ਜੀ, ਸਿਰਫ ਇੱਕ ਸੀਟਾਂ ਲੈ ਕੇ ਸਰਕਾਰਾਂ ਬਣਾਉਣ ਦੀ ਗੱਲ ਕਰਦੇ ਆ ਜੀ।
ਜੀ।
ਜੇ ਸਥਿਤੀ ਦੀ ਗੱਲ ਕਰਦੇ ਆ ਮੈਡਮ, ਕਾਨੂੰਨ ਦੀ ਗੱਲ ਕਰਦੇ ਆ, ਜੇ ਅਗਰ ਭਾਈ ਅੰਮ੍ਰਿਤਪਾਲ ਦੇ ਨਾਲ ਸਾਡੀ ਸੂਬਾ ਸਰਕਾਰ, ਸੈਂਟਰ ਸਰਕਾਰ ਕਿਤੇ ਨਾ ਕਿਤੇ ਵਿਤਕਰਾ ਜਾਂ ਧੱਕਾ ਨਾ ਕਰਦੀ ਜਾਂ ਹੋਰ ਕਿੰਨੇ ਲੋਕਾਂ ਦੇ ਨਾਲ ਧੱਕਾ ਨਾ ਹੁੰਦਾ, ਤਾਂ ਹੋ ਸਕਦਾ ਸਾਡਾ ਅੱਜ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਬੱਚਾ ਬੱਚਾ ਖੁਸ਼ ਹੁੰਦਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਉਹ ਠੀਕ ਹੁੰਦੀ ਕਿਤੇ ਨਾ ਕਿਤੇ।
ਜੀ।
ਦੇਖੋ ਗੰਭੀਰ ਤਾਂ ਬਹੁਤ ਹੈ, ਲੇਕਿਨ ਇਸ ਨੂੰ ਹੱਲ ਕਰਨਾ ਜਾਂ ਗੰਭੀਰਤਾ ਚੋਂ ਕੱਢਣਾ ਸਰਕਾਰਾਂ ਦੇ ਉੱਤੇ ਡਿਪੈਂਡ ਕਰਦਾ ਜੀ।
ਬਿਲਕੁਲ ਜੀ ਬਿਲਕੁਲ, ਸਰਕਾਰਾਂ ਤੇ ਤਾਂ ਡਿਪੈਂਡ ਕਰਦਾ ਹੀ ਹੈ, ਪਰ ਜੇਕਰ ਕੋਈ ਨਵੀਂ ਪਾਰਟੀ ਇੱਥੇ ਵਾਕਈ ਬਣੇਗੀ ਤਾਂ ਸ਼੍ਰੋਮਣੀ ਅਕਾਲੀ ਦਲ ਹੋਗੀ ਜਾਂ ਆਮ ਆਦਮੀ ਪਾਰਟੀ ਹੋਗੀ ਜਾਂ ਨੈਸ਼ਨਲ ਕਾਂਗਰਸ ਪਾਰਟੀ, ਜੋ ਵੱਡੀਆਂ ਪਾਰਟੀਆਂ ਨੇ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਲਈ ਵੀ ਆਪਾਂ ਕਹਿ ਸਕਦੇ ਖਤਰਾ ਇਹਨਾਂ ਦੇ ਲਈ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਬਹੁਤ ਜ਼ਿਆਦਾ ਗ੍ਰਾਫ ਪੰਜਾਬ ਦੇ ਵਿੱਚ ਡਿੱਗਿਆ ਸਮਝੋ, ਤੇ ਬੀਜੇਪੀ ਪਾਰਟੀ ਨੂੰ ਵੀ ਇਸ ਵਾਰ ਜਿਹੜੀ ਵੋਟਾਂ ਬਿਲਕੁਲ ਹੀ ਨਹੀਂ ਪਈਆਂ ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਤਾਂ ਇੱਥੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਵੀ ਬਹੁਤ ਸਾਰੀਆਂ ਜਿਹੜੀ ਸ਼ਿਕਾਇਤਾਂ ਨੇ, ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਪਾਰਟੀਆਂ ਦੇ ਉੱਤੇ ਜਿਹੜੀ ਉਹ ਨਵੀਂ ਪਾਰਟੀ ਬਣੇਗੀ, ਜੇਕਰ ਉਹ ਲੋਕਾਂ ਦੇ ਪ੍ਰਤੀ ਚੰਗਾ ਕੰਮ ਕਰਦੀ ਹੈ ਤਾਂ ਇਹਨਾਂ ਸਾਰੀਆਂ ਪਾਰਟੀ ਤੇ ਹਾਵੀ ਹੋ ਸਕਦੀ ਹੈ?
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਅਸੀਂ ਨਵੀਂ ਸੋਚ ਵੱਲ ਅਗਰ ਚੱਲਣਾ ਹੈ ਤਾਂ ਸਾਨੂੰ ਇਹ ਦੇਖਣਾ ਪਊਗਾ ਵੀ ਲੋਕ ਸਾਨੂੰ ਕਿਉਂ ਚੁਣਨਗੇ ਜਾਂ ਲੋਕ ਸਾਡੇ ਵੱਲ ਕਿਉਂ ਆਉਣਗੇ ਜੀ।
ਜੀ।
ਜੇ ਅਸੀਂ ਪਿਛਲੀਆਂ ਪਾਰਟੀਆਂ ਤੋਂ, ਪਿਛਲੀਆਂ ਜਿਵੇਂ ਸਰਕਾਰਾਂ ਰਹਿ ਚੁੱਕੀਆਂ, ਚਾਹੇ ਹੁਣ ਮੌਜੂਦਾ ਹੈ, ਉਹਨਾਂ ਤੋਂ ਅਸੀਂ ਹਟ ਕੇ ਚੱਲੂਗੇ, ਅਸੀਂ ਲੋਕਾਂ ਦੀ ਸੋਚੂਗੇ, ਲੋਕਾਂ ਦੀਆਂ ਉਹ ਦੁੱਖ ਦਰਦ ਹੱਲ ਕਰਨ ਦੀ ਸੋਚੂਗੇ ਜਿਹੜੇ ਲੋਕ ਚਾਹੁੰਦੇ ਆ ਜੀ, ਫਿਰ ਜਾ ਕੇ ਕਿਤੇ ਨਾ ਕਿਤੇ ਜਿਹੜਾ ਇਹ ਫਰੰਟ ਬਣ ਸਕਦਾ ਹੈ ਜੀ। ਜੇ ਅਸੀਂ ਅੱਜ ਗੱਲਾਂ ਬਾਤਾਂ 'ਚੋਂ ਸਿਰਫ ਇਸ ਨੂੰ ਕਰੂੰਗੇ ਵੀ ਅੱਜ ਬਣਾ ਲਿਆ, ਚਾਰ ਨਿਕਲ ਗਏ, ਕੱਲ੍ਹ ਉਹ ਆ ਕੇ ਦੋ ਚਲੇ ਗਏ, ਫਿਰ ਏਦਾਂ ਦਾ ਫਿਰ ਪਾਰਟੀ ਦਾ ਜਿਹੜਾ ਜਿੰਨਾ ਵੀ ਇਹਦਾ ਅਕਸ ਬਣਿਆ ਵਾ ਉਹ ਹੋਰ ਵੀ ਖਰਾਬ ਹੋ ਜਾਊਗਾ ਜੀ ਫਿਰ ਤਾਂ।
ਬਿਲਕੁਲ ਜੀ ਬਿਲਕੁਲ। ਤਾਂ ਇੱਥੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਜੀ ਤੁਸੀਂ ਕਿ ਦੇਖੋ ਪਾਰਟੀ ਇੱਕ ਅਲੱਗ ਪਾਰਟੀ ਬਣਾਉਣ ਦੀ ਜਿਹੜੀ ਇਹ ਗੱਲ ਕਹੀ ਗਈ ਹੈ, ਹਾਲਾਂਕਿ ਪੰਜਾਬ ਦੇ ਵਿੱਚ ਇਸ ਬਿਆਨ ਨੇ ਬਹੁਤ ਖਲਬਲੀ ਮਚਾ ਦਿੱਤੀ ਹੈ, ਹਰ ਪਾਰਟੀ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ ਚੱਲ ਰਹੀਆਂ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਥੇ ਕਿਤੇ ਨਾ ਕਿਤੇ ਬਿਆਨ ਦੇ ਵਿੱਚ ਨਾਂ ਲਿਆ ਗਿਆ ਹੈ ਕਿ ਅਕਾਲੀ ਦਲ ਦੇ ਜਿਹੜੇ ਸਾਫ਼ ਅਕਸ ਦੇ ਲੀਡਰ ਨੇ ਉਹ ਅੱਗੇ ਇਸ ਪਾਰਟੀ ਨੂੰ ਜੁਆਇਨ ਕਰਨ ਨੂੰ ਕਹਿ ਰਹੇ ਨੇ, ਤਾਂ ਅਜਿਹੀਆਂ ਜਿਹੜੀ ਬਿਆਨ ਦੇ ਵਿੱਚ ਚੀਜ਼ਾਂ ਨੇ ਬਾਹਰ ਨਿਕਲ ਕੇ ਆਈਆਂ ਨੇ, ਤਾਂ ਇੱਥੇ ਆਮ ਜਨਤਾ ਤੇ ਵੀ ਇਹਨਾਂ ਬਿਆਨਾਂ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਹੈ?
ਮੈਡਮ ਦੇਖੋ, ਜੇ ਅਕਾਲੀ ਦਲ ਦੀ ਨਾਲ ਨਾਲ ਜੋੜ ਕੇ ਗੱਲ ਕਰਨਗੇ, ਮੈਂ ਫਿਰ ਦੁਬਾਰੇ ਕਹੂੰਗਾ, ਮੈਂ ਪਹਿਲਾਂ ਵੀ ਕਿਹਾ ਜੀ, ਇਕੱਲੇ ਅਕਾਲੀ ਦਲ ਨੂੰ ਫਿਰ ਤਾਂ ਦੇਖੋ ਲੋਕਾਂ ਨੇ ਤੁਹਾਡੇ ਨਾਲ ਘੱਟ ਲੱਗਣਾ ਜੀ, ਕਿਉਂਕਿ ਉਹ ਲੋਕ ਪਾਰਟੀ ਦਾ ਅਕਸ ਘੇਰ ਕੇ ਤੁਹਾਡੇ ਨਾਲ ਆ ਰਹੇ ਆ। ਕੱਲਾ ਸੁਖਬੀਰ ਬਾਦਲ ਜ਼ਿੰਮੇਦਾਰ ਨਹੀਂ, ਕੱਲਾ ਬਿਕਰਮਜੀਤ ਮਜੀਠੀਆ ਜ਼ਿੰਮੇਦਾਰ ਨਹੀਂ, ਕੱਲਾ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਦਾਰ ਨਹੀਂ, ਜਿੰਨੇ ਪੁਰਾਣੇ ਚਿਹਰੇ ਆ ਜੀ, ਜਿੰਨੇ ਪੁਰਾਣੇ ਚਿਹਰੇ ਆਪਣੀ ਸੀਟਾਂ ਤੇ ਰਹਿ ਚੁੱਕੇ ਆ, ਸਭ ਜ਼ਿੰਮੇਦਾਰ ਆ ਉਹਦਾ ਅਕਸ ਗਿਰਨ ਦੇ ਵਿੱਚ।
ਉਹੀ ਲੋਕ ਤੁਹਾਡੇ ਨਾਲ ਆ ਰਹੇ ਨੇ। ਸੋਚ ਬਦਲਣ ਦੀ ਜ਼ਰੂਰਤ ਹੈ। ਅਗਰ ਸੋਚ ਬਦਲ ਬਦਲ ਕੇ ਬੰਦਾ ਆਵੇ, ਕਿਸੇ ਵੀ ਪਾਰਟੀ ਚੋਂ ਆਵੇ, ਨਹੀਂ ਫਿਰ ਇਹ ਹੋਊਗਾ ਵੀ ਜਿਹੜੀ ਅਕਾਲੀ ਦਲ ਹੈ ਇਹ ਇੱਕ ਅਲੱਗ ਜਿਹੜਾ ਦੂਜਾ ਧੜਾ ਬਣ ਰਿਹਾ ਜੀ ਅਕਾਲੀ ਦਲ ਦਾ ਹੀ, ਫਿਰ ਇਹਨਾਂ ਦੀ ਪਾਰਟੀ ਨਹੀਂ ਜੀ ਬਚੂਗੀ, ਫਿਰ ਅਕਾਲੀ ਦਲ ਵੀ ਬਚੂਗੀ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਇੱਥੇ ਸਰਬਜੀਤ ਖਾਲਸਾ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ। ਉਸ ਬਿਆਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕਹੀਆਂ ਗਈਆਂ ਨੇ। ਤਾਂ ਇੱਥੇ ਨਵੀਂ ਪਾਰਟੀ ਬਣਾਉਣ ਦਾ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ। ਹਾਲਾਂਕਿ ਇਹ ਨਵੀਂ ਪਾਰਟੀ ਕਦੋਂ, ਕਿਸ ਵੇਲੇ, ਕਿਸ ਤਰੀਕੇ ਦੇ ਨਾਲ ਬਣੇਗੀ ਤੇ ਕਿ ਵਾਕਈ ਇੱਥੇ ਜਿਹੜੇ ਬਾਗੀ ਧੜੇ ਨੇ ਉਹਨਾਂ ਦੇ ਵਿੱਚੋਂ ਕੋਈ ਵੱਡਾ ਲੀਡਰ ਇਸ ਪਾਰਟੀ ਨੂੰ ਜੁਆਇਨ ਕਰਦਾ ਹੈ ਜਾਂ ਫਿਰ ਜਿਹੜੀ ਪਾਰਟੀ ਹੈ ਇਹ ਸਰਬਜੀਤ ਖਾਲਸਾ ਦੇ ਵੱਲੋਂ ਹਾਲਾਂਕਿ ਕਹੀ ਤਾਂ ਗਈ ਹੈ ਬਣਾਉਣ ਦੀ, ਪਰ ਇੱਥੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਸਮਰਥਨ ਮੰਗਿਆ ਗਿਆ ਹੈ ਭਾਈ ਅੰਮ੍ਰਿਤਪਾਲ ਦੇ ਵੱਲੋਂ। ਤਾਂ ਇੱਥੇ ਕੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਰਿਹਾਈ ਮਿਲਦੀ ਹੈ ਜਾਂ ਫਿਰ ਉਹ ਜੇਲ੍ਹ ਤੋਂ ਹੀ ਸਰਕਾਰ ਜਿਹੜੀ ਹੈ ਉਹ ਚਲਾਉਣਗੇ? ਤਾਂ ਇੱਥੇ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਖੜੇ ਹੋ ਜਾਂਦੇ ਨੇ। ਤਾਂ ਜੇਕਰ ਤੁਹਾਡੇ ਵੀ ਇਸ ਵਿਸ਼ੇ ਨੂੰ ਲੈ ਕੇ ਕੁਝ ਵਿਚਾਰ ਨੇ ਜਾਂ ਇਹਨਾਂ ਸਵਾਲਾਂ ਦੇ ਜੇਕਰ ਤੁਹਾਡੇ ਕੋਲ ਜਵਾਬ ਨੇ ਤਾਂ ਤੁਸੀਂ ਕਮੈਂਟਾਂ ਦੇ ਰਾਹੀਂ ਸਾਨੂੰ ਦੇ ਸਕਦੇ ਹੋ ਤੇ ਆਪਣੀ ਰਾਏ ਵੱਧ ਤੋਂ ਵੱਧ ਸਾਡੇ ਨਾਲ ਸਾਂਝੀ ਕਰਿਆ ਕਰੋ, ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।